ਅੱਜ ਕਿਹੜੀ ਕੰਡੀਸ਼ਨ 'ਚ ਪਿਆ ਮਨਜੀਤ ਸਿੰਘ। ਇਹਦਾ ਭਾਣਜਾ ਬਲਕਾਰ ਸਿੰਘ ਇਹਨੂੰ ਛੱਡ ਕੇ ਭੱਜ ਗਿਆ ਸਾਡੇ ਕੋਲ। ਇਸ ਟਾਈਮ ਸੁਣ ਰਿਹਾ ਉਹਨੂੰ, ਸ਼ਾਇਦ ਉਹ ਸਾਡੀਆਂ ਗੱਲਾਂ ਵੀ ਸੁਣ ਰਿਹਾ ਹੋਵੇ, ਪਰ ਉਹ ਰਿਐਕਟ ਨਹੀਂ ਕਰਦਾ। ਵੀ ਇਹਨੂੰ ਲੀਵਰ ਸਾਰਾ ਖਰਾਬ ਆ ਬਾਈ ਦਾ, ਵੀ ਸ਼ਰਾਬ ਦੇ ਕਰਕੇ ਜੌਂਡਿਸ ਬਹੁਤ ਜ਼ਿਆਦਾ ਵਧਿਆ ਹੋਇਆ ਵਾ। ਇਹ ਸਾਡੇ ਕੋਲੇ ਸਤਾਈ ਦਸ ਚੌਵੀ ਤੋਂ ਐਡਮਿਟ ਨੇ, ਅੱਜ ਅਠਾਈ ਗਿਆਰਾਂ ਚੌਵੀ, ਇੱਕ ਮਹੀਨਾ ਹੋ ਗਿਆ ਪੂਰਾ ਹਸਪਤਾਲ 'ਚ ਹੀ ਨੇ ਉੱਦਣ ਦੇ। ਹੁਣ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਫੋਨਾਂ ਤੇ ਵੀ ਕੀਤੀਆਂ ਪਰ ਨਹੀਂ ਸੁਣੀ, ਪਰ ਅੱਜ ਮਜਬੂਰੀ ਆ ਸੁਨੇਹਾ ਦੇਣਾ ਸਾਡੀ ਵੀ ਭਾਈ ਇਸ ਟਾਈਮ ਮਨਜੀਤ ਸਿੰਘ ਜ਼ਿੰਦਗੀ ਦੇ ਅਖੀਰਲੇ ਪੜਾਅ ਤੇ ਖੜਾ ਵਾ। ਹੁਣ ਤਾਂ ਆ ਕੇ ਖੜੋ ਨਾਲ ਸਾਡੇ, ਸਾਥ ਤਾਂ ਦਿਓ ਬਾਈ ਯਾਰ, ਆਹ ਕੀ ਗੱਲ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਮਨਜੀਤ ਸਿੰਘ ਇਸ ਟਾਈਮ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ, ਵੈਂਟੀਲੇਟਰ ਤੇ ਆ। ਸਾਡੇ ਡਾਕਟਰ ਸਾਹਿਬਾਨ, ਸਟਾਫ ਸਾਡਾ ਕੋਸ਼ਿਸ਼ ਤੇ ਲੱਗਿਆ ਹੋਇਆ ਵੀ ਇਹਨਾਂ ਦੀ ਜ਼ਿੰਦਗੀ ਬਚ ਸਕੇ, ਪਰ ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਬਾਪੂ ਮਨਜੀਤ ਸਿੰਘ ਸਾਨੂੰ ਫੌਜਾ ਸਿੰਘ, ਪਿੰਡ ਅਮਰੀਆ ਤੇ ਪੀਲੀਭੀਤ ਤੋਂ, ਯੂਪੀ ਤੋਂ ਆਇਆ ਸੀ ਸਾਡੇ ਕੋਲ। ਇਹਦਾ ਭਾਣਜਾ ਬਲਕਾਰ ਸਿੰਘ ਇਹਨੂੰ ਛੱਡ ਕੇ ਭੱਜ ਗਿਆ ਸਾਡੇ ਕੋਲ। ਬਲਕਾਰ ਸਿੰਘ ਹੀਰਾ ਸਿੰਘ ਸਨ of Gurmukh Singh ਛੱਡ ਕੇ ਗਿਆ, ਤੇ ਉਹ ਜਦੋਂ ਲੈ ਕੇ ਆਏ ਸਾਡੇ ਕੋਲੇ, ਸਾਨੂੰ ਉਹਨੇ ਦੱਸਿਆ ਵੀ ਮੇਰਾ ਇਹ ਮਾਮਾ ਵਾ, ਵੀ ਇਹਨੂੰ ਸਾਡੀ ਮਾਮੀ ਵੀ ਛੱਡ ਕੇ ਚਲੀ ਗਈ ਸੀ। ਇਹ ਟਰੱਕ ਡਰਾਈਵਰ ਸੀਗਾ, ਇਹਨੇ ਡਰਾਈਵਰ ਟਰੱਕਾਂ ਤੇ ਗੱਡੀ ਚਲਾਉਂਦਾ ਸੀ। ਸਾਡੇ ਘਰ ਦੇ ਬਾਹਰ ਇਹਨੂੰ ਲਾਹ ਕੇ ਚਲਿਆ ਗਿਆ। ਕੋਈ ਇਹਦੀ ਹਾਲਤ ਮਾੜੀ ਸੀ, ਪੀਲੀਆ ਹੋਇਆ ਸੀ, ਅੱਖਾਂ ਪੀਲੀਆਂ ਹੋਈਆਂ ਹੋਈਆਂ ਸੀ, ਲੀਵਰ 'ਚ ਪ੍ਰੋਬਲਮ ਸੀ। ਤੇ ਵੀ ਦੋ ਦਿਨ ਅਸੀਂ ਘਰੇ ਰੱਖਿਆ। ਫਿਰ ਸਾਨੂੰ ਕਿਸੇ ਸਾਡੀ ਟੀਮ ਦਾ ਮੈਂਬਰ ਆ ਵੀਰ, ਉਹਨੇ ਮਨਜੀਤ ਸਿੰਘ ਨੇ, ਮਨਦੀਪ ਸਿੰਘ ਸਾਡੀ ਟੀਮ ਦਾ ਮੈਂਬਰ ਆ ਵੀਰ, ਉਹਦੇ ਨਾਲ ਉਹਨਾਂ ਨੇ ਗੱਲ ਕੀਤੀ। ਉਹਨਾਂ ਨੇ ਦੱਸਿਆ ਵੀ ਚਲ ਤੁਸੀਂ ਮਨੁੱਖਤਾ ਦੀ ਸੇਵਾ ਤੇ ਲੈ ਚੱਲਾਂਗੇ, ਆਪਾਂ ਗੱਲ ਕਰ ਲੈਂਦੇ ਹਾਂ। ਤੇ ਉਹ ਵੀਰ ਇੱਥੇ ਲੈ ਕੇ ਆਇਆ। ਅਸੀਂ ਉਹਨੂੰ ਦੱਸਿਆ ਵੀ ਇਹਨੂੰ ਲੀਵਰ ਸਾਰਾ ਖਰਾਬ ਆ ਬਾਈ ਦਾ, ਵੀ ਸ਼ਰਾਬ ਦੇ ਕਰਕੇ ਜੌਂਡਿਸ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਵੀ ਇਹਦਾ ਟਰੀਟਮੈਂਟ ਇੱਥੇ ਸਾਡੇ ਕੋਲੇ ਹੋ ਨਹੀਂ ਸਕਦਾ, ਜੇ ਕਰਾਉਣਾ ਵਾ ਅਸੀਂ ਕੋਸ਼ਿਸ਼ ਕਰ ਸਕਦੇ ਹਾਂ। ਉਹ ਕਹਿੰਦੇ ਵੀ ਇਹਦੇ ਅੱਗੇ ਪਿੱਛੇ ਕੋਈ ਨਹੀਂ, ਸਾਡੇ ਕੋਲੇ ਪੈਸਾ ਨਹੀਂ, ਅਸੀਂ ਗਰੀਬ ਆ, ਵੀ ਅਸੀਂ ਪੀਲੀਭੀਤ ਤੋਂ ਆਏ ਆ, ਨਾਨਕ ਮੱਤਾ ਸਾਹਿਬ ਤੋਂ, ਵੀ ਇਸੇ ਉਮੀਦ ਨਾਲ। ਅਸੀਂ ਕਿਹਾ ਵੀਰੇ ਕੋਈ ਗੱਲ ਨਹੀਂ, ਚੱਲ ਤੂੰ ਕੋਲੇ ਰੁਕ, ਆਪਾਂ ਦੋ ਚਾਰ ਦਿਨ ਪੰਜ ਦਿਨ ਦੇਖਦੇ ਹਾਂ ਟਰਾਈ ਕਰਕੇ। ਤੇ ਦੋ ਦਿਨਾਂ ਬਾਅਦ ਉਹ ਮੁੰਡਾ ਇੱਥੋਂ ਚੋਰੀ ਭੱਜ ਗਿਆ ਸਾਡੇ ਕੋਲੋਂ ਯੂਪੀ ਨੂੰ। ਉਦੋਂ ਬਾਅਦ ਨਾ ਕੋਈ ਫੋਨ ਚੱਕ ਰਿਹਾ, ਨਾ ਕੋਈ ਗੱਲ ਕਰ ਰਿਹਾ ਸਾਡੇ ਨਾਲ। ਤੇ ਅਸੀਂ ਉਹ ਮਨਦੀਪ ਸਿੰਘ ਨੂੰ ਵੀ ਫੋਨ ਕੀਤੇ ਵੀਰ ਨੂੰ, ਜਿਹੜਾ ਸਾਡੀ ਟੀਮ ਦਾ ਮੈਂਬਰ ਆ, ਉਹ ਵੀ ਵਿਚਾਰਾ ਨਮੋਸ਼ ਹੋ ਰਿਹਾ। ਉਹ ਕਹਿੰਦਾ ਵੀਰੇ ਮੈਨੂੰ ਤਾਂ ਆਪ ਬੜੀ ਸ਼ਰਮ ਆ ਰਹੀ ਹੈ ਵੀ ਮੈਂ ਕੀ ਕਹਾਂ, ਵੀ ਇੱਦਾਂ ਛੱਡ ਕੇ ਭੱਜਣਾ ਨਹੀਂ ਸੀ ਚਾਹੀਦਾ ਉਹਨੂੰ।
ਪਰ ਚਲੋ ਜੋ ਹੋਣਾ ਸੀ ਉਹ ਤਾਂ ਹੋਇਆ ਹੀ ਆ। ਪਰ ਹੁਣ ਮਨਦੀ ਮਨਜੀਤ ਸਿੰਘ ਬਹੁਤ ਬਿਮਾਰ ਆ ਇਸ ਟਾਈਮ, ਕਿਉਂਕਿ ਲੀਵਰ ਤਾਂ ਇਹਦਾ ਬਿਲਕੁਲ ਸ਼ਰਾਬ ਨੇ ਖਤਮ ਕੀਤਾ ਪਿਆ ਸੀ, ਬਿਲਕੁਲ ਡੈਮੇਜ ਸੀਗਾ। ਡਾਕਟਰਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਇਹ ਸਾਡੇ ਕੋਲੇ ਸਤਾਈ ਦਸ ਚੌਵੀ ਤੋਂ ਐਡਮਿਟ ਨੇ, ਅੱਜ ਅਠਾਈ ਗਿਆਰਾਂ ਚੌਵੀ, ਇੱਕ ਮਹੀਨਾ ਹੋ ਗਿਆ ਪੂਰਾ ਹਸਪਤਾਲ 'ਚ ਹੀ ਨੇ ਉੱਦਣ ਦੇ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਟੀਮ ਨੇ ਸਾਡੀ ਨੇ, ਹੁਣ ਵੀ ਕਰ ਰਹੀ ਆ, ਪਰ ਜਿਹੜੀ ਸਪੋਰਟ ਫੈਮਿਲੀ ਨੇ ਦੇਣੀ ਆ, ਜਿਹੜਾ ਕੋਈ ਆਪਣਾ ਆਸ-ਪਾਸ ਘੁੰਮਣਾ, ਜਿਹਨੇ ਪੁੱਛਣਾ ਮਾਮਾ ਠੀਕ ਆ ਤੂੰ, ਬੰਦੇ ਨੂੰ ਅੱਧਾ ਹੌਸਲਾ ਤਾਂ ਉਹਦੇ ਨਾਲ ਹੀ ਹੋ ਜਾਂਦਾ। ਪਰ ਜਦੋਂ ਆਪਦਾ ਹੀ ਇਸ ਮੌਤ ਦੇ ਸਮੇਂ ਦੇ ਵਿੱਚ ਛੱਡ ਕੇ ਚਲੇ ਜਾਵੇ, ਭੱਜ ਜਾਵੇ, ਆਪਦਾ ਹੀ ਕੋਈ ਜਦੋਂ ਖੂਨ ਮਿ ਪਾਣੀ ਹੋ ਜਾਵੇ, ਚਿੱਟਾ ਹੋ ਜਾਵੇ, ਫਿਰ ਇਨਸਾਨ ਦੇ ਜਿਉਣ ਦੀ ਜਿਹੜੀ ਵਜ੍ਹਾ ਹੀ ਮੁੱਕ ਜਾਂਦੀ ਆ ਅਤੇ ਉਹਦੇ ਮੌਤ ਵੱਲ ਨੂੰ ਕਦਮ ਹੋਰ ਜ਼ਿਆਦਾ ਗੂੜ੍ਹੇ ਪੈੜਾਂ ਵੱਲ ਗੂੜ੍ਹੇ ਹੋ ਕੇ ਤੁਰਦਾ ਇਨਸਾਨ। ਅੱਜ ਕਿਹੜੀ ਕੰਡੀਸ਼ਨ 'ਚ ਪਿਆ ਮਨਜੀਤ ਸਿੰਘ, ਅਤੇ ਉਹ ਜਿਹੜੇ ਛੱਡ ਕੇ ਚਲੇ ਗਏ, ਉਹਨਾਂ ਦਾ ਪਤਾ ਨਹੀਂ ਕਿੱਡਾ ਕੁ ਦਿਲ ਸੀ, ਕਿੱਡਾ ਕੁ ਜਿਗਰਾ ਸੀ, ਜਿਹੜੇ ਇੱਦਾਂ ਛੱਡ ਕੇ ਭੱਜ ਗਏ ਯਾਰ ਆਪਦੇ ਮਾਮੇ ਨੂੰ। ਹੁਣ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਫੋਨਾਂ 'ਤੇ ਵੀ ਕੀਤੀਆਂ ਪਰ ਨਹੀਂ ਸੁਣੀ, ਪਰ ਅੱਜ ਮਜਬੂਰੀ ਆ ਸੁਨੇਹਾ ਦੇਣਾ ਸਾਡੀ ਵੀ ਭਾਈ ਇਸ ਟਾਈਮ ਮਨਜੀਤ ਸਿੰਘ ਜ਼ਿੰਦਗੀ ਦੇ ਅਖੀਰਲੇ ਪੜਾਅ 'ਤੇ ਖੜ੍ਹਾ ਵਾ, ਮਿਲ ਕੇ ਜਾਵੋ, ਸਾਡੇ ਨਾਲ ਤਾਂ ਖੜੋ ਆ ਕੇ ਘੱਟੋ ਘੱਟ। ਨਹੀਂ ਤੁਸੀਂ ਖੜਨਾ ਆਪਦੇ ਮਾਮੇ ਨਾਲ, ਅਸੀਂ ਤੁਹਾਡਾ ਸਾਥ ਤਾਂ ਦਿੱਤਾ ਨਾ, ਤੁਹਾਡੀ ਗੱਲ 'ਤੇ ਤੁਹਾਡੀ ਜ਼ਬਾਨ 'ਤੇ ਫੁੱਲ ਚੜ੍ਹਾਏ ਰੱਖਿਆ ਤੁਹਾਡੇ ਕਹਿਣ 'ਤੇ, ਹੁਣ ਤਾਂ ਆ ਕੇ ਖੜੋ ਨਾਲ ਸਾਡੇ, ਸਾਥ ਤਾਂ ਦਿਓ ਬਾਈ ਯਾਰ। ਆਹ ਕੀ ਗੱਲ ਆ, ਕੀ ਬੋਲੀਏ, ਬਸ ਕੋਈ ਲਫ਼ਜ਼ ਨਹੀਂ ਬੋਲ ਸਕਦੇ ਤੁਹਾਨੂੰ, ਪਰ ਮਨ ਨੂੰ ਬਹੁਤ ਠੇਸ ਪਹੁੰਚਦੀ ਇੱਦਾਂ, ਵਿਸ਼ਵਾਸ ਚੱਕਿਆ ਜਾਂਦਾ ਵੀ ਅਸੀਂ ਕਿਹਦੇ 'ਤੇ ਵਿਸ਼ਵਾਸ ਕਰੀਏ। ਇੱਕ ਬੰਦਾ ਆਇਆ, ਕਹਿੰਦਾ ਮਜਬੂਰ ਆ ਬਾਈ, ਵੀ ਸਾਡੇ ਕੋਲੇ ਵੀ ਕਮਾਈ ਦਾ ਕੋਈ ਸਾਧਨ ਨਹੀਂ, ਸਾਡਾ ਮਾਮਾ ਮਾਮਾ ਇਹਨੂੰ ਕੋਈ ਸਾਂਭਦਾ ਨਹੀਂ, ਮਾਮੀ ਵੀ ਛੱਡ ਕੇ ਚਲੀ ਗਈ, ਸਾਡੇ ਗੇਟ ਦੇ ਬਾਹਰ ਕੋਈ ਲਾ ਗਿਆ, ਅਤੇ ਅਸੀਂ ਉਹਦੀ ਮਜਬੂਰੀ ਸਮਝਦੇ ਹਾਂ। ਉਹਨੂੰ ਕਿਹਾ ਵੀ ਚੱਲ ਕੋਈ ਨਾ ਵੀਰ ਰੁਕ, ਆਪਾਂ ਦੇਖਦੇ ਹਾਂ ਜੋ ਕਰ ਸਕਦੇ ਹਾਂ, ਵੀ ਤੂੰ ਐਡੀ ਦੂਰੋਂ ਆਇਆ ਬਾਬੇ ਨਾਨਕ ਦੇ ਘਰੋਂ, ਛੱਡ ਕੇ ਹੀ ਭੱਜ ਜਾਵੇ ਬਾਈ। ਉਸ ਤੋਂ ਬਾਅਦ ਕੋਈ ਗੱਲ ਹੀ ਨਾ ਕਰੇ ਸਾਡੇ ਨਾਲ। ਫੋਨ ਚੱਕਦੇ ਆ, ਗੱਲ ਕਰਦੇ, ਹਾਂਜੀ ਹਾਂਜੀ ਕੋਈ ਨਾ ਜੀ ਆਵਾਂਗੇ ਜੀ, ਕਰਦੇ ਹਾਂ ਜੀ, ਉਹ ਤਾਂ ਜੀ ਕਮਲਾ ਸੀ ਜੀ ਮੁੰਡਾ ਜੀ, ਉਹਨੂੰ ਤਾਂ ਪਤਾ ਨਹੀਂ ਸੀ, ਜਵਾਕ ਆ, ਬੜੀ ਮਾੜੀ ਕੀਤੀ ਉਹਨੇ, ਸਾਨੂੰ ਮੂਰਖ ਬਣਾਈ ਜਾਂਦੇ ਆ। ਡਾਕਟਰ ਸਾਹਿਬ ਕਿਵੇਂ ਕੰਡੀਸ਼ਨ ਹੁਣ ਇਹਨਾਂ ਦੀ?
ਕੰਡੀਸ਼ਨ ਸੀਰੀਅਸ ਹੈ ਪਹਿਲਾਂ ਤੋਂ। ਇੱਕ ਤਾਂ ਲੀਵਰ ਵੀ ਖਰਾਬ ਹੋਇਆ ਇਹਨਾਂ ਦਾ, ਉਹ ਸੀਟੀ ਸਕੈਨ ਕਰਾਈ ਤਾਂ ਛਾਤੀ ਕਾਫੀ ਖਰਾਬ ਹੋਈ ਹੈ ਰਾਈਟ ਸਾਈਡ ਤੋਂ, ਜਿਵੇਂ ਵੈਂਟੀਲੇਟਰ ਦੀ ਲੋੜ ਪਈ ਹੈ, ਪਰ ਹਾਲਤ ਸੀਰੀਅਸ ਹੈ।
ਹੂੰ ਜੀ।
ਬੀ ਪੀ ਆਪਣਾ ਨਹੀਂ ਹੈ, ਬੀ ਪੀ ਬੀ ਪੀ ਦਵਾਈ ਚੱਲਦੀ ਪਈ ਹੈ, ਉੱਤੇ ਆ ਜਾਏਗਾ।
ਨੋਰਡ ਵੀ ਬਾਰਾਂ ਤੇ ਚੱਲ ਰਿਹਾ।
ਨੋਰਡ, ਹਾਂਜੀ, ਬਾਰਾਂ 'ਤੇ।
ਹੂੰ ਹਾਰਟ ਵੀ ਘੱਟ ਕੰਮ ਕਰਦਾ ਜੀ, ਬੀ ਪੀ ਬੈਕਅਪ ਨਹੀਂ ਚੱਕ ਰਹੀ ਬਾਡੀ, ਤੇ ਇੰਜੈਕਸ਼ਨ ਦੇ ਨਾਲ ਹੀ ਬੀ ਪੀ ਜਿਹੜਾ ਹੈਗਾ ਬਾਰਾਂ ਤੇ ਨੋਰਡ ਚੱਲਦਾ, ਮਤਲਬ ਬਿਲਕੁਲ ਬਾਰਡਰ ਲਾਈਨ ਤੇ ਆ, ਜਿਵੇਂ ਕਹਿ ਦਈਏ ਵੀ ਪੂਰਾ ਬੈਕਅਪ ਬਾਡੀ ਹੈ ਜਿਹੜੀ ਦਵਾਈਆਂ ਦੇ ਸਿਰ ਤੇ ਚੱਕ ਰਹੀ ਹੈ।
ਬਸ ਜੇ ਕੁਝ ਕਰ ਸਕਦੇ ਹੋ ਭੈਣਾਂ ਤੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਉਹਨਾਂ ਤੱਕ ਪਹੁੰਚ ਜਾਵੇ, ਉਹਨਾਂ ਦੇ ਹੋਰ ਰਿਸ਼ਤੇਦਾਰਾਂ ਤੱਕ ਪਹੁੰਚ ਜਾਵੇ, ਸ਼ਾਇਦ ਉਹਨਾਂ ਦੇ ਕਿਸੇ ਹੋਰ ਰਿਸ਼ਤੇਦਾਰ ਨੂੰ ਇਸ ਗੱਲ ਦੀ ਸਮਝ ਆ ਜਾਵੇ, ਮਨਜੀਤ ਸਿੰਘ ਨੂੰ ਕੋਈ ਮਿਲਣ ਆ ਜਾਵੇ ਤੇ ਇਹਨੂੰ ਸ਼ਾਇਦ ਕਿਸੇ ਦੀ ਆਵਾਜ਼ ਸੁਣ ਜਾਵੇ। ਇਸ ਟਾਈਮ ਸੁਣ ਰਿਹਾ ਉਹਨੂੰ, ਸ਼ਾਇਦ ਉਹ ਸਾਡੀਆਂ ਗੱਲਾਂ ਵੀ ਸੁਣ ਰਿਹਾ ਹੋਵੇ, ਪਰ ਉਹ ਰਿਐਕਟ ਨਹੀਂ ਕਰ ਪਾ ਰਿਹਾ। waheguru ਜੀ ਕਾ ਖਾਲਸਾ, waheguru ਜੀ।